ਵੈਰੀ ਗੁੱਡ, ਚਲੋ ਚਲੋ, ਵੈਰੀ ਗੁੱਡ। ਆ ਪ੍ਰਧਾਨ ਸਾਹਿਬ ਦੇਖੋ, ਸਾਡੇ ਪ੍ਰਧਾਨ ਸਾਹਿਬ ਦੇਖੋ ਕਿਵੇਂ ਕਰ ਰਿਹਾ। ਵੈਰੀ ਗੁੱਡ, ਵੈਰੀ ਗੁੱਡ। ਆ ਜੱਟ ਸਾਹਿਬ ਨਾਲ ਹੀ ਆ। ਚਲੋ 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 ਚਲੋ, ਵੈਰੀ ਗੁੱਡ। ਹਾਂ, ਹੌਸਲਾ ਚਾਹੀਦਾ, ਹੌਸਲਾ। ਵੈਰੀ ਗੁੱਡ, ਚੱਕ ਲਓ, ਚੱਕ ਲਓ ਫੱਟੇ। ਵੈਰੀ ਗੁੱਡ, ਸ਼ਾਬਾਸ਼। ਵੈਰੀ ਗੁੱਡ, ਚਲੋ ਚਲੋ, ਵੈਰੀ ਗੁੱਡ। ਆ ਪ੍ਰਧਾਨ ਸਾਹਿਬ ਦੇਖੋ, ਸਾਡੇ ਪ੍ਰਧਾਨ ਸਾਹਿਬ ਦੇਖੋ। ਆ ਜੱਟ ਸਾਹਿਬ ਨਾਲ ਹੀ ਆ। ਚਲੋ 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 ਚਲੋ, ਵੈਰੀ ਗੁੱਡ। ਹੌਸਲਾ ਚਾਹੀਦਾ, ਹੌਸਲਾ। ਵੈਰੀ ਗੁੱਡ, ਚੱਕ ਲਓ, ਚੱਕ ਲਓ ਫੱਟੇ। ਵੈਰੀ ਗੁੱਡ, ਸ਼ਾਬਾਸ਼। Very good, very good, very good, very good. ਕੋਈ ਚੱਕਰ ਆ, ਚੱਕਰ ਆ, ਕੋਈ ਚੱਕਰ, ਕੋਈ ਚੱਕਰ ਆ। ਤਾੜੀਆਂ, ਤਾੜੀਆਂ, ਤਾੜੀਆਂ। ਨਾਮ ਲਿਖ ਲਓ, ਤਾੜੀਆਂ, ਤਾੜੀਆਂ, ਤਾੜੀਆਂ। ਤੀਜੇ ਤੇ ਨਾਮ ਲਿਖ ਲਓ, ਨਾਮ। ਉਹ ਉਸੇ ਡੱਬੇ 'ਚ ਪਾਈ ਚਲੋ ਵੀਰੇ, ਪਹਿਲੇ ਜਿਹੜੇ ਕੈਪਟਨ ਮੁੜਦੇ ਬੈਗ।
ਜਿਨ੍ਹਾਂ ਨੂੰ ਜਮੇ ਨਹੀਂ ਮਿਲਿਆ, ਉਹਨਾਂ ਨੂੰ ਬਚੇ ਹੋਏ ਦੇਣਗੇ।
ਅਗਲੇ ਸਾਲ ਦੇਵਾਂਗੇ ਆਪਾਂ, ਕਿਸੇ ਨੂੰ ਨਹੀਂ ਦੇਣੇ।
ਅਗਲੇ ਸਾਲ ਅਸੀਂ ਹੈਗੇ।
ਇਹ ਪਿਛਲੇ ਸਾਲ ਵਾਲੀ, ਇਹ ਪਿਛਲੇ ਸਾਲ ਬਚ ਗਏ ਸੀਗੇ, ਉਹੀ ਸਾਰੇ ਇਹ। ਐਤਕੀ ਤਾਂ ਉਹ ਲੈ ਕੇ ਆਉਂਦੇ ਬੱਚਿਆਂ ਵਾਸਤੇ। ਤੇ ਜਿਹੜੀ ਪੰਜਾਹ ਸਾਲ ਦੀ ਰੇਸ ਹੋਈ ਸੀ, ਉਹ ਸੁਣੋ ਜੀ। ਮਨਜੀਤ ਕੌਰ, ਉਹ ਚਲੋ ਜੀ ਮਨਜੀਤ ਕੌਰ, ਉਹ ਚਲੋ ਲੈ। ਉਹ ਗੁੜੀਆ ਕਿੱਥੇ ਤੁਹਾਡੀ ਗੁੜੀਆ?
ਇਹਨੂੰ ਫੜਾ ਦਿਓ ਭੋਲੇ ਨੂੰ।
ਭੋਲੇ ਨੂੰ ਫੜਾ ਦਿਓ।
ਭੋਲੇ ਫੜਾ ਕੇ।
ਚੱਲ ਇੱਧਰ ਵੀਡੀਓ ਬਣਾ ਲੈਣੇ, ਫੜਾਓ ਫੜਾਓ, ਇੱਧਰ ਵੀਡੀਓ ਬਣਾ ਲੈਣੇ ਆ ਜੋ, ਫੜਾਓ ਫੜਾਓ। ਹਾਂ ਹਾਂ, ਚਲੋ ਵੀਡੀਓ ਬਣਾਓ ਬਈ।
ਆ ਗਈ, ਆ ਗਈ, ਆ ਗਈ, ਆ ਗਿਆ ਨਾ।
ਇਹ ਰੇਸ ਦੇ ਵਿੱਚੋਂ ਪਹਿਲੇ ਨੰਬਰ ਤੇ ਆਏ ਨੇ ਜੀ ਭੋਲਾ ਕੌਰ ਜੀ। ਦੂਜੇ ਨੰਬਰ ਤੇ ਪਰਮਜੀਤ ਕੌਰ। ਇਹ ਹੁਣ ਵੱਡੇ ਆ, ਪੰਜਾਹ ਪਲੱਸ ਵਾਲੇ। ਹਾਂ, ਵੈਰੀ ਗੁੱਡ, ਖੜੇ ਹੋ ਜੀ, ਚਲੋ ਤਾੜੀਆਂ ਮਾਰੋ। ਤੀਜੇ ਨੰਬਰ ਤੇ ਮਨਜੀਤ ਕੌਰ। ਹਾਂ, ਤਾੜੀਆਂ ਮਾਰੋ, ਤਾੜੀਆਂ। ਇਹ ਵੀ ਕਲੀਅਰ ਹੋ ਗਿਆ ਜੀ, ਆ ਵੀ ਹੋ ਗਿਆ ਜੀ। ਹੁਣ ਤੀਹ ਤੋਂ ਚਾਲੀ ਸਾਲ ਵਾਲੇ।